ਪਿਆਨੇ ਕਾ ਗੱਡੀ ਦੇ ਵਿੱਚ ਹੋ ਸਕਦਾ ਹੈ ਕਿ ਪੈਟਰੋਲ ਹੋਵੇ ਜੇ ਕਿਸੇ ਵੀਰ ਕੋਲੇ ਨੰਬਰ ਹੈ ਨਾ ਸੰਪਰਕ ਕਰ ਦੇਣ ਜਲਦੀ ਤੋਂ ਜਲਦੀ ਦੋਹੇ ਪਟਰੋ ਪੰਪਾਂ ਦੇ ਵਿਚਾਲੇ ਅੱਗ ਲੱਗਿਆ ਵੀਰੇ ਲੌਂਗੋ ਵਾਲੇ ਇਹ ਤਾਂ ਇੱਕ ਖੌਫਨਾਕ ਤਸਵੀਰਾਂ ਦੋ ਪੰਪਾਂ ਦੇ ਵਿਚਕਾਰ ਖੜਿਆ ਇਹ ਪੈਟਰੋਲ ਵਾਲਾ ਟੈਂਕਰ ਅਚਾਨਕ ਇਸ ਦੇ ਵਿੱਚ ਅੱਗ ਲੱਗ ਜਾਂਦੀ ਹੈ ਉਸ ਤੋਂ ਬਾਅਦ ਹਾਲੇ ਦੁਆਲੇ ਦੇ ਦੋਨੇ ਪੰਪਾਂ ਨੂੰ ਜਿਹੜੀ ਸਪਲਾਈ ਆਂਦੀ ਹੈ ਉਹ ਬੰਦ ਕਰ ਦਿੱਤੀ ਗਈ ਕਿਉਂਕਿ ਕਿਸੇ ਵੇਲੇ ਵੀ ਤਮਾਕਾ ਹੋ ਸਕਦਾ ਸੀ ਬੇਹਦ ਭਿਆਨਕ ਤਸਵੀਰਾਂ ਦੇਖੋ ਕਿਵੇਂ ਇੱਕ ਨਿੱਕੀ ਜਿਹੀ ਗਲਤੀ ਕਰਕੇ ਗੱਡਾ ਵੱਡਾ ਨੁਕਸਾਨ ਹੋ ਗਿਆ ਦਰਸਲ ਤੁਹਾਨੂੰ ਦੱਸਿਏ ਕਿ ਜਦ ਟਰੱਕ ਡਰਾਈਵਰ ਟਰੱਕ ਨੂੰ ਬੈਕ ਕਰ ਰਿਹਾ ਹੁੰਦਾ ਹੈ ਤਾਂ ਉਸ ਵੇਲੇ ਇਸ ਟਰੱਕ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਪਿੱਛੇ પેટ્રોલ ਵਾਲਾ ਟੈਂਕਰ ਹਾਲਾਂਕਿ ਉਸ ਟੈਂਕਰ ਦੇ ਅੰਦਰ પેટ્રોલ ਸੀ ਕਿ ਨਹੀਂ ਇਸ ਗੱਲ ਦਾ ਹੁਣ ਤੱਕ ਨਹੀਂ ਪਤਾ ਚੱਲ ਸਕੇ ਆ ਪਰ ਜਿਹੜੀਆਂ ਤਸਵੀਰਾਂ ਨੇ ਉਹ ਕਾਫੀ ਭਿਆਨਕ ਨੇ ਦਿਲ